ਉਹ ਕੱਲ ਕੱਲ ਉਹ ਉਹ ਪਹਿਲਾਂ ਹੀ ਜਾ ਕੇ ਬੋਲ ਗਿਆ ਦੂਜਾ ਜਿਹੜਾ, ਚਲੋ ਉਹਦਾ ਕੰਮ ਹੀ ਇਹ ਹੈ, ਮਾਈਕ ਮਾਈਕ ਕਿਤੇ ਥਿਆ ਜੇ ਉਹ ਤਾਂ ਹਨੇਰੇ 'ਚ ਵੀ ਭਾਲ ਲੈਂਦਾ। ਸੋ ਮੈਂ ਨਾਂ ਕਾਹਨੂੰ ਲੈਣਾ ਹੁਣ, ਸਾਰਿਆਂ ਨੂੰ ਪਤਾ ਹੀ ਹੈ, ਇੰਨੀ ਵਾਰ ਨਾਮ ਹੀ ਲੈਣਾ ਚਾਹੀਦਾ। ਹਾਂ, ਉਹ ਜਿਵੇਂ ਕਹਿੰਦੇ ਨਾ ਕਿ ਕਿ ਜੇ ਹਨੇਰੇ 'ਚ ਮਾਈਕ ਸਿੱਟ ਦਈਏ ਕਿ ਉਹਦੇ ਮੂੰਹ ਤੇ ਵੱਜਦਾ, ਕਿਉਂਕਿ ਮਾਈਕਾਂ ਦੇ ਨੇੜੇ ਤੇੜੇ ਹੁੰਦਾ ਬਸ। ਉਹ ਉਹ ਗੱਲ ਹੈ ਯਾਰ, ਇਹ ਬੋਲੋ ਜ਼ਰੂਰ ਬੋਲੋ, ਮੀਡੀਆ 'ਚ ਬੋਲੋ। ਜਦੋਂ ਮੀਡੀਆ ਹੀ ਨਹੀਂ ਚਾਹੁੰਦਾ, ਘੇਰ ਘੇਰ ਮੀਡੀਆ ਨੂੰ ਲਿਆਉਂਦੇ ਨੇ, ਆਓ ਮੈਨੂੰ ਸੁਣੋ, ਆਓ ਮੈਨੂੰ ਸੁਣੋ। ਐਡੇ ਕਿਹੜੇ ਤੁਸੀਂ ਦੱਸੋ ਦਾਨਿਸ਼ਵਰ ਆ ਗਏ।
ਅਜੇ ਤਾਂ ਫੇਸਬੁੱਕ ਬੰਦ ਹੋ ਗਈ ਜੀ।
ਡਰੱਗ ਦੇ ਕੇਸ 'ਚ ਡਰੱਗ ਦੇ ਕੇਸ 'ਚ ਤਿੰਨ ਮਹੀਨੇ ਜੇਲ੍ਹ 'ਚ ਰਹਿ ਕੇ ਆਉਣ ਸਾਰ ਕਹਿੰਦੇ ਨੈਲਸਨ ਮੰਡੇਲਾ ਪੜ੍ਹਿਆ। ਮੈਂ ਕਿਹਾ ਨੈਲਸਨ ਮੰਡੇਲਾ, ਨੈਲਸਨ ਮੰਡੇਲਾ ਨੇ ਕਿਤਾਬਾਂ ਪੜ੍ਹੀਆਂ ਮੈਂ ਬਹੁਤ ਹਲਤਾ। ਕਹਿੰਦੇ ਉਹਨੇ ਕਹਿੰਦੇ ਨੈਲਸਨ ਮੰਡੇਲਾ ਸੀ ਇੱਕ, ਉਹ ਛੱਬੀ ਸਾਲ ਜੇਲ੍ਹ 'ਚ ਰਿਹਾ। ਮੈਂ ਕਿਹਾ ਤੈਨੂੰ ਹੁਣ ਪਤਾ ਲੱਗਿਆ, ਸਾਨੂੰ ਤਾਂ ਬਹੁਤ ਚਿਰ ਪਹਿਲਾਂ ਦਾ ਪਤਾ ਹੈ। ਉਹਨੂੰ ਐ ਵੀ ਜਦੋਂ ਮੈਨੂੰ ਪਤਾ ਲੱਗਿਆ ਫੇਰ ਫੇਰ ਦੁਨੀਆ ਨੂੰ ਪਤਾ ਲੱਗਦਾ। ਸੋ ਇਹਨਾਂ ਦੀ ਨਾ ਆਦਤ ਹੈ ਕਿ ਤੂੰ ਤੰਗ ਕਰਨਾ ਤੇ ਜਦੋਂ ਕੋਈ ਵਧੀਆ ਡਿਬੇਟ, ਸਿਆਣੀ ਪੰਜਾਬ ਦੇ ਫੈਸਲੇ ਹੁੰਦੇ ਨੇ, ਉਦੋਂ ਘਰੇ ਚਲੇ ਜਾਣਾ। ਕੋਈ ਗੱਲ ਨਹੀਂ, ਇਹ ਸਤਾਰਾਂ ਅਠਾਰਾਂ ਵੀ ਫਿਕਰ ਨਾ ਕਰਨ, ਲੋਕ ਹੱਥਾਂ 'ਚ ਚੁੱਕੀ ਫਿਰਦੇ, ਇਹਨਾਂ ਨੂੰ ਵੀ ਘਰੇ ਬਿਠਾਉਣਗੇ ਕਿ ਕੋਈ ਗੱਲ ਨਹੀਂ, ਤੁਸੀਂ ਵੀ ਫਰਜ਼ ਨਿਭਾਇਆ ਨਹੀਂ। ਸੋ ਪਬਲਿਕ ਹੈ ਜੀ। ਸੋ ਇਸ ਕਰਕੇ ਮੈਂ ਕਹਿਣਾ ਕਿ ਅਸੀਂ ਜੋ ਕਹਿੰਦੇ ਹਾਂ ਉਹੀ ਕਰਦੇ ਹਾਂ। ਆਮ ਤੌਰ ਤੇ ਪੁੱਛ ਲਿਆ ਜਾਂਦਾ, ਅੱਜ ਵੀ ਪੁੱਛਦੇ ਸੀ ਬਾਜਵਾ ਸਾਹਿਬ ਕਿਹੜੇ ਕਿਹੜੇ ਮਹਿਕਮਿਆਂ ਨੂੰ ਨੌਕਰੀਆਂ ਦਿੱਤੀਆਂ ਨੇ। ਮੈਂ ਆਹ ਲੈ ਕੇ ਆਇਆ ਜੀ, ਪੂਰਾ ਇਹਦੇ ਚ ਡਿਟੇਲ ਹੈ। ਉਨਤਾਲੀ ਹਜ਼ਾਰ ਅੱਠ ਸੌ ਅੱਸੀ ਪਲੱਸ ਚਾਰ ਸੌ ਸਤਵੰਜਾ ਉਸ ਦਿਨ ਹੋ ਗਈਆਂ, ਚਾਲੀ ਹਜ਼ਾਰ ਚਾਰ ਸੌ ਸੈਂਤੀ ਨੌਕਰੀਆਂ ਹੋ ਗਈਆਂ ਜੀ। ਹਰੇਕ ਡਿਪਾਰਟਮੈਂਟ ਦਾ ਅੰਕੜਾ ਦਿੱਤਾ ਹੋਇਆ ਜੀ ਕਿ ਹੋਮ ਅਫੇਅਰ ਚ, ਹੋਮ ਅਫੇਅਰਸ ਐਂਡ ਜਸਟਿਸ ਚ ਇਕਹੱਤਰ ਸੌ ਤਿੰਨ ਨੇ, ਪਾਵਰ ਦੇ ਵਿੱਚ ਚੁਤਾਲੀ ਸੌ ਨੜਿਨਵੇਂ ਨੇ, ਅਸੀਂ ਪੰਤਾਲੀ ਸੌ ਨਹੀਂ ਲਿਖਿਆ, ਚੁਤਾਲੀ ਸੌ ਨੜਿਨਵੇਂ ਨੇ। ਇੱਕ ਕਈ ਮਹਿਕਮੇ 'ਚ ਇੱਕ ਵੀ ਹੈਗੀ ਹੈ, ਦੋ ਵੀ ਹੈਗੀਆਂ। ਸੋ ਮੈਂ ਹਾਂ, ਵੈਸੇ ਤਾਂ ਬਾਜਵਾ ਸਾਹਿਬ ਨੂੰ ਖੁਦ ਬਹੁਤ ਚਿੱਠੀਆਂ ਲਿਖਣ ਦਾ ਸ਼ੌਕ ਹੈ। ਮੈਂ ਚਾਹੁੰਦਾ ਕਿ ਕੋਈ ਨਾ ਕੋਈ ਅਫਸਰ ਆਹ ਚਿੱਠੀ ਵੀ ਮੇਰੇ ਵੱਲੋਂ ਪਹੁੰਚਾ ਦੇ, ਅੱਜ ਪੜ੍ਹ ਲੈਣ। ਅੱਜ ਤਾਂ ਖੈਰ ਨਹੀਂ ਪੜ੍ਹਨ ਜੋਗੇ ਹੋਣਗੇ ਕਿਉਂਕਿ ਸੌਂ ਗਏ ਹੋਣ ਜਾ ਕੇ, ਸੌ ਕੰਮ ਹੁੰਦੇ ਉਹਨਾਂ ਨੂੰ, ਤੇ ਅਗਲੇ ਦਿਨ ਪੜ੍ਹ ਲੈਣ। ਤੇ ਨਾਲ ਇਹ ਵੀ ਦੱਸਣਾ ਚਾਹੁੰਦਾ, ਚਲੋ ਸ਼ੁਕਰ ਹੈ ਉਹਨਾਂ ਨੇ ਪਹਿਲਾਂ ਪੁੱਛ ਲਿਆ, ਚੌਵੀ ਸੌ ਸਤਾਸੀ ਨੌਕਰੀਆਂ ਕੱਲ੍ਹ ਨੂੰ ਦੇ ਰਹੇ ਹਾਂ ਜੀ, ਚੌਵੀ ਸੌ ਸਤਾਸੀ ਕੱਲ੍ਹ ਨੂੰ ਨੇ, ਜਿਹਦੇ ਚੋਂ ਹੋਮ ਡਿਪਾਰਟਮੈਂਟ ਪੁਲਿਸ ਦੇ ਵਿੱਚ ਸਤਾਰਾਂ ਸੌ ਪੰਜਾਹ ਨੇ ਜੀ ਕਾਂਸਟੇਬਲ। ਕੱਲ੍ਹ ਨੂੰ ਲੱਡਾ ਕੋਠੀ ਚ ਫੰਕਸ਼ਨ ਹੈ ਸੰਗਰੂਰ ਜੀ। ਸੋਸ਼ਲ ਸਿਕਿਉਰਿਟੀ ਚ ਦੋ ਸੌ ਪੰਜ, ਰੈਵਨਿਊ ਡਿਪਾਰਟਮੈਂਟ ਚ ਉਨਤਾਲੀ, ਐਕਸਾਈਜ਼ ਐਂਡ ਟੈਕਸੇਸ਼ਨ ਚ ਸੱਠ, ਲੋਕਲ ਗਵਰਨਮੈਂਟ ਚਾਰ ਸੌ ਇੱਕੀ, ਫਾਇਰਮੈਨ ਅੱਗ ਬੁਝਾਊ ਜਿਹੜੇ ਡਿਪਾਰਟਮੈਂਟ ਆ, ਉਹਦਾ ਜਿਹੜਾ ਅਮਲਾ ਹੁੰਦਾ ਹੈ। ਕੋਆਪਰੇਸ਼ਨ ਚ ਚਾਰ, ਟੈਕਨੀਕਲ ਐਜੂਕੇਸ਼ਨ ਚ ਹੋਸਟਲ ਸੁਪਰਟੈਂਡੈਂਟ ਅੱਠ। ਚੌਵੀ ਸੌ ਸਤਾਸੀ ਕੱਲ ਨੂੰ ਦੇ ਰਿਹਾ। ਆਹ ਦੋਨੇ ਚਿੱਠੀਆਂ ਮੇਰੀਆਂ ਪਹੁੰਚਾ ਦਿਓ ਜੀ। ਚਲੋ ਤੁਸੀਂ ਵੀ ਕਹੋਗੇ ਕਿ ਤੁਹਾਨੂੰ ਡਾਕੀਆ ਬਣਾ ਰੱਖਿਆ, ਕੱਲ ਜਿੰਦਾ ਫੜਾਤਾ, ਅੱਜ ਆ ਲੈ ਜਿਓ, ਕੰਮ ਇਹਨਾਂ ਦੀ ਆਊਗਾ ਇਹ, ਕਿਉਂਕਿ ਇਹਨਾਂ ਨੇ ਕਦੇ ਦਿੱਤੀਆਂ ਨਹੀਂ ਨੌਕਰੀਆਂ, ਇਸ ਕਰਕੇ ਇਹਨਾਂ ਨੂੰ ਯਕੀਨ ਹੀ ਨਹੀਂ ਆ ਰਿਹਾ ਵੀ ਇਹ ਕੀ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਐਂ ਕਿਵੇਂ ਹੋ ਜਾਂਦੀਆਂ ਨੌਕਰੀਆਂ, ਕਿਉਂਕਿ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਨਹੀਂ ਇਹਨਾਂ ਨੇ। ਇਹ ਕੰਮ ਸਾਨੂੰ ਆਉਂਦਾ ਜੀ, ਬਿਜਲੀ ਮੁਫਤ ਕਿਵੇਂ ਕਰਨੀ ਹੈ, ਪੜ੍ਹਾਈ ਮੁਫਤ ਕਿਵੇਂ ਕਰਨੀ ਹੈ, ਲੋਕਾਂ ਦੇ ਇਲਾਜ ਮੁਫਤ ਕਿਵੇਂ ਕਰਨੇ ਨੇ ਤੇ ਨੌਕਰੀਆਂ ਕਿਵੇਂ ਦੇਣੀਆਂ ਨੇ। ਇਹ ਕੰਮ ਪਹਿਲਾਂ ਦਿੱਲੀ 'ਚ ਕੇਜਰੀਵਾਲ ਨੇ ਸ਼ੁਰੂ ਕੀਤਾ, ਅਸੀਂ ਉਸ ਕੰਮ ਨੂੰ ਕਈ ਗੁਣਾ ਵੱਧ ਕਰਕੇ ਇੱਥੇ ਪੰਜਾਬ 'ਚ ਕਰ ਰਹੇ ਹਾਂ। ਇਹ ਕੰਮ ਸਾਨੂੰ ਆਉਂਦਾ ਹੈ ਜੀ। ਇਹਨਾਂ ਨੂੰ ਕੀ ਆਉਂਦਾ? ਕੰਮ ਇਹਨਾਂ ਨੂੰ ਵੀ ਆਉਂਦਾ, ਇਹਨਾਂ ਨੂੰ ਉਹੀ ਆਉਂਦਾ। ਆਹ ਦੇਖ ਲਓ, ਮੁਰਦਾਬਾਦ ਕਹਿ ਕੇ ਚਲੇ ਜਾਣਾ। ਆਪਦਾ ਆਪਦਾ ਟੀਵੀ ਤੇ ਆ ਗਈਆਂ ਹੋਣੀਆਂ ਫੋਟੋਆਂ ਇਹਨਾਂ ਦੀਆਂ। ਕੀ ਗੱਲ ਜੀ, ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਦੇਸ਼ ਦਾ, ਆਪਣੇ ਪੰਜਾਬ ਦਾ ਬਜਟ ਅੱਜ ਪਾਸ ਹੋਣਾ ਹੈ, ਉਹਨੂੰ ਇੱਥੇ ਮੌਜੂਦ ਨਹੀਂ ਹੋਣਾ ਚਾਹੀਦਾ ਸੀ? ਸਭ ਤੋਂ ਵੱਡੀ ਪਾਰਟੀ ਹੈ ਨਾ, ਸਤਾਰਾਂ ਅਠਾਰਾਂ ਵਾਲੇ ਸਭ ਤੋਂ ਵੱਡੇ ਕਹੇ ਜਾਂਦੇ ਨੇ ਅੱਜ ਕੱਲ੍ਹ ਪੰਜਾਬ 'ਚ, ਠੀਕ ਹੈ ਨਾ? ਸਭ ਤੋਂ ਵੱਡੀ ਪਾਰਟੀ ਕਿੱਥੇ ਜਾਂਦੀ ਹੈ ਉਹ? ਜਦੋਂ ਬਜਟ ਪੇਸ਼ ਕਰਨਾ ਹੋਵੇ ਉਦੋਂ, ਜਦੋਂ ਗਵਰਨਰ ਬੋਲਦਾ ਉਦੋਂ ਨਹੀਂ ਬੋਲਣ ਦਿੰਦੇ, ਗਵਰਨਰ ਦੇ ਐਡਰੈਸ ਤੇ ਡਿਬੇਟ ਹੋਵੇ ਉਦੋਂ ਨਹੀਂ ਬੋਲ ਰੌਲਾ ਪਾਉਂਦੇ ਨੇ, ਬਜਟ ਪੇਸ਼ ਕਰਨਾ ਹੋਵੇ ਉਦੋਂ ਰੌਲਾ ਪਾਉਣਾ ਹੈ, ਕੁਐਸਚਨ ਆਵਰ ਹੋਵੇ ਉਹ 'ਚ ਅੱਧਾ ਅੱਧਾ ਘੰਟਾ ਬੋਲਣਾ ਹੈ। ਪਰ ਜਦੋਂ ਆਪਦੀ ਵਾਰੀ ਆਉਂਦੀ ਹੈ ਕਿ ਹੁਣ ਬਜਟ ਅੱਜ ਪਾਸ ਕਰਾਂਗੇ, ਤੁਸੀਂ ਪੁੱਛੋਗੇ ਕਿ ਜਿਹੜੇ ਇਸ ਪੱਖ 'ਚ ਨੇ, ਇਸ ਪ੍ਰਸਤਾਵ ਦੇ ਪੱਖ 'ਚ ਨੇ, ਉਹ ਹਾਂ ਕਹਿਣ, ਤਾਂ ਉਹ ਗੱਲ ਕਰਦੇ ਵੀ ਨਹੀਂ ਜੀ, ਪੁਆਇੰਟ ਆਫ ਆਰਡਰ, ਇੱਕ ਆਹ ਗੱਲ ਕਹਿਣ ਨਾ, ਸਾਰੇ ਘਰੇ ਚਲੇ ਗਏ। ਆਹ ਆਹ ਜ਼ਿੰਮੇਵਾਰੀ ਹੈ। ਸਾਢੇ ਤਿੰਨ ਕਰੋੜ ਲੋਕ ਤਾਂ ਪੰਜਾਬ ਦੇ ਤੇ ਬਾਕੀ ਲੱਖਾਂ ਲੋਕ ਦੇਖਦੇ ਹੋਣਗੇ। ਇੱਥੇ ਗੈਲਰੀ 'ਚ ਬਹੁਤ ਸ਼ਖਸੀਅਤਾਂ ਆਉਂਦੀਆਂ ਨੇ, ਬਹੁਤ ਸਾਰੇ ਹੋਰ ਵੱਖ-ਵੱਖ ਵਰਗਾਂ ਤੋਂ ਆਏ ਹੋਣਗੇ, ਪੱਤਰਕਾਰ ਸਾਹਿਬਾਨ ਬੈਠੇ ਨੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇੱਥੇ ਬਹਿੰਦੇ? ਹਾਂ, ਇੱਕ ਬੰਦਾ ਸਾਰਾ ਟਾਈਮ ਲੈ ਗਿਆ ਉਹਨਾਂ ਦਾ, ਆਪ ਚਲਾ ਗਿਆ। ਉਹ ਦੂਜੇ ਰੋਂਦੇ ਮੈਂ ਨਹੀਂ ਮੈਂ ਨਹੀਂ, ਤੇ ਉਹ ਕਿਵੇਂ ਕਰਦੇ ਸੀ ਜਵਾਕਾਂ ਵਾਂਗੂ। ਜਿੰਦਾ ਲਾਈਏ ਤਾਂ ਕਹਿੰਦੇ ਇੱਥੇ ਨਹੀਂ ਬਹਿਣਾ, ਜੇ ਕਹੀਏ ਭਾਈ ਥੋੜਾ ਟਾਈਮ ਲੈ ਗਿਆ ਬਾਹਰ ਚੱਲ ਜਾਓ, ਕਹਿੰਦੇ ਬਾਹਰ ਵੀ ਨਹੀਂ ਜਾਣਾ। ਸੋ ਜਵਾਕਾਂ ਵਾਲੀ ਰਿਹਾੜ ਕਹਿੰਦੇ ਆ ਇਹਨਾਂ ਨੂੰ। ਇਹ ਇਸੇ ਕੰਮ ਤੇ ਬਸ ਆਹ ਕੰਮ ਰਹਿ ਗਿਆ ਇਹਨਾਂ ਨੂੰ। ਇਹ ਜ਼ਿੰਮੇਵਾਰੀ ਨਿਭਾਈ ਅੱਜ ਉਹਨਾਂ ਨੇ, ਮੈਨੂੰ ਦੱਸੋ। ਮੈਂ ਮੈਂ ਚਲੋ ਮੈਂ ਕਿਉਂਕਿ ਮੈਨੂੰ ਬਹੁਤ ਸਾਰੇ ਹੋਰ ਵੀ ਪੰਜਾਬ 'ਚ ਕੰਮ ਨੇ, ਮੈਂ ਕਰਦਾ, ਮੈਂ ਇੱਥੇ ਰਹਿਣਾ, ਦਫ਼ਤਰ ਚ ਹੁੰਨਾ ਮੈਂ, ਸਾਰਾ ਬਜਟ ਸੁਣ ਰਿਹਾ ਹੁੰਨਾ ਮੈਂ, ਕਿਹਨੇ ਕੀ ਕਿਹਾ ਮੈਨੂੰ ਸਾਰਾ ਪਤਾ। ਪਰ ਇਸ ਗੱਲ ਦੀ ਮੈਂ ਇਸ ਗੱਲੋਂ ਤਾਂ ਮੈਂ ਘੱਟੋ ਘੱਟ ਮੈਂ ਤਾਰੀਫ ਹੀ ਕਰੂੰਗਾ ਇਸ ਗੱਲ ਦੀ ਤਾਂ ਘੱਟੋ ਘੱਟ ਜਾਖੜ ਸਾਹਿਬ, ਅਯਾਲੀ ਸਾਹਿਬ, ਸੁੱਖੀ ਜੀ, ਨਛੱਤਰਪਾਲ ਬੈਠੇ ਤਾਂ ਹੈਗੇ ਨੇ, ਬੋਲਣ ਦਾ ਵੀ ਖੁੱਲ੍ਹਾ ਮੌਕਾ ਮਿਲਿਆ, ਤਿੰਨ ਤਿੰਨ ਚਾਰ ਚਾਰ ਵਾਰੀ ਬੋਲਦੇ ਇੱਕ ਦਿਨ ਚ। ਇਸ ਹੈ ਜੀ,
ਦੁੱਗਣਾ ਟਾਈਮ ਦਿੱਤਾ ਜੀ, ਬਣਦੇ ਟਾਈਮ ਨਾਲੋਂ ਦੁੱਗਣਾ ਟਾਈਮ ਦਿੱਤਾ ਇਹਨਾਂ ਪਾਰਟੀਆਂ ਨੂੰ।
ਮੈਂ ਉਹੀ ਨਾ ਜੀ, ਜੇ ਬੈਠਣਗੇ ਤਾਂ ਦੇਖੋ, ਜਦੋਂ ਪਹਿਲੀ ਵਾਰ ਚੁਣ ਕੇ ਗਿਆ ਮੈਂ ਚੌਦਾਂ ਚ, ਇੱਕ ਸਾਡਾ ਟ੍ਰੇਨਿੰਗ ਸੈਂਟਰ ਹੋਇਆ, ਉੱਥੇ ਜ਼ਿਆਦਾ ਜਿਹੜੇ ਜ਼ਿਆਦਾ ਵਾਰ ਚੁਣੇ ਹੋਏ ਸੀਨੀਅਰ ਨੇ ਉਹ ਆਏ ਸੀਗੇ, ਤੇ ਮੈਨੂੰ ਇੱਕ ਗੱਲ ਬੜੀ ਯਾਦ ਚੇਤੇ ਰਹੀ ਕਿ ਇੱਕ ਇੱਕ ਕਿਸੇ ਐਮਪੀ ਸਾਹਿਬ ਨੇ ਕਿਹਾ, ਸੀਨੀਅਰ ਸੀ, ਕਹਿੰਦੇ ਵੀ ਸੰਸਦ 'ਚ ਬੋਲਣ ਦਾ ਇੱਕੋ ਹੀ ਤਰੀਕਾ ਹੈ, ਬੈਠੇ ਰਹੋ, ਬੈਠੇ ਰਹੋ, ਕਦੇ ਨਾ ਕਦੇ ਇੱਕ ਕੋਈ ਨਾ ਕੋਈ ਪਲ ਐਸਾ ਆਊਗਾ ਕਿ ਸਪੀਕਰ ਕਹੂਗਾ ਚਲੋ ਜੀ ਤੁਸੀਂ ਬੋਲੋ। ਮੈਨੂੰ ਚਾਲੀ ਚਾਲੀ ਸਕਿੰਟ ਵੀ ਮਿਲਦੇ ਰਹੇ ਜੀ ਕਿ ਚੱਲ ਚਾਲੀ ਸਕਿੰਟ ਤੂੰ ਰਹਿ, ਮੈਨੂੰ ਚਾਲੀ ਬਹੁਤ ਨੇ ਜੀ, ਹਾਜ਼ਰੀ ਤਾਂ ਲੱਗੇ ਨਾ ਲੋਕਾਂ ਵੱਲੋਂ। ਸੋ ਇੱਥੇ ਕੀ ਹੈ, ਸਾਨੂੰ ਟਾਈਮ ਦੇ ਦਿਓ, ਅਸੀਂ ਆਪਦੇ ਘਰੇ ਜਾਣਾ ਜੀ। ਕੀ ਗੱਲ ਉਹਨਾਂ ਦੇ ਇਹ ਇਹ ਵਿਧਾਨ ਸਭਾ ਉਹ ਚਲਾ ਰਹੇ ਨੇ, ਤੁਸੀਂ ਕਸਟੋਡੀਅਨ ਹੋ, ਤੁਹਾਨੂੰ ਡਿਕਟੇਟ ਕਰਦੇ ਆ ਕਿ ਨਾ ਜੀ ਹੁਣ ਮੈਨੂੰ ਟਾਈਮ ਦੇ ਦਿਓ, ਮੈਂ ਸਾਰਾ ਟਾਈਮ ਲੈ ਲਿਆ, ਹੁਣ ਮੈਂ ਜਾਣਾ, ਇਹਨਾਂ ਨਾਲ ਲੜੀ ਜਾਓ। ਆਹ ਦੇਖ ਲਓ ਕਿੰਨੀ ਇਹਨਾਂ ਦੀ ਆਪਸ ਉਹ ਵੈਸੇ ਕਹਿੰਦੇ ਰਹਿੰਦੇ ਆ ਸਾਡੇ ਇੰਨੇ ਸੰਪਰਕ 'ਚ ਨੇ ਫਲਾਣੇ ਆਮ ਆਦਮੀ ਪਾਰਟੀ ਦੇ ਐਮਐਲਏ, ਆਪਸ 'ਚ ਕੋਈ ਸੰਪਰਕ ਹੈ ਨਹੀਂ ਇਹਨਾਂ ਦਾ। ਸੋ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਬਹੁਤ ਸਾਰੇ ਨਵੇਂ ਮੁੰਡੇ ਸਾਡੇ ਯੰਗ ਜਿਹੜੇ ਫਸਟ ਟਾਈਮਰ ਨੇ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਬਜਟ ਤੇ, ਜਾਂ ਜਿਹੜੀ ਚਲੋ ਇੱਧਰ ਤਾਂ ਸੀਨੀਅਰ ਨੇ ਕਈ ਵਾਰੀ ਬੋਲ ਚੁੱਕੇ ਨੇ, ਬਹੁਤ ਬਹੁਤ ਸਾਰੇ ਬਜਟਾਂ ਤੇ ਬੋਲ ਚੁੱਕੇ ਨੇ, ਬਹੁਤ ਸਾਰੀਆਂ ਗਵਰਨਰ ਐਡਰੈਸ ਤੇ ਬੋਲ ਚੁੱਕੇ ਨੇ। ਸੋ ਇੱਕ ਪਹਿਲਾ ਮੈਚ ਜਦੋਂ ਮਿਲ ਜੇ ਕਿਸੇ ਪਲੇਅਰ ਨੂੰ, ਉਹਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰਾ ਡੈਬਿਊ ਹੋ ਰਿਹਾ ਅੱਜ ਤੇ ਮੈਂ ਅੱਜ ਵਧੀਆ ਖੇਡਾਂ, ਮੈਂ ਇਸ ਮੌਕੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਇਸਤੇਮਾਲ ਕਰਾਂ। ਸੋ ਪੰਜਾਬ ਦੇ ਵਿੱਚ ਹੁਣ ਇੱਕ ਗੱਲ ਚੇਂਜ ਹੋਈ ਹੈ, ਜਿਹੜਾ ਕਿ ਬਜਟ ਵੀ ਦੱਸ ਰਿਹਾ ਹੈ, ਆਉਣ ਵਾਲੇ ਸਾਲ 'ਚ ਵੀ ਉਹੀ ਹੋਊਗਾ। ਖੁਸ਼ੀਆਂ ਦੇ ਸਮਾਗਮ ਹੋਣ ਲੱਗ ਗਏ ਸਪੀਕਰ ਸਾਹਿਬ, ਚਾਹੇ ਉਹ ਨਿਯੁਕਤੀ ਪੱਤਰ ਸਮਾਰੋਹ ਹੋਵੇ, ਚਾਹੇ ਉਹ ਕਿਤੇ ਹੋਰ ਨੌਕਰੀਆਂ ਦਾ ਮੇਲਾ ਹੋਵੇ, ਚਾਹੇ ਉਹ ਕਿਸੇ ਹਸਪਤਾਲ ਦਾ ਜਾਂ ਸਕੂਲ ਦਾ ਉਦਘਾਟਨ ਹੋਵੇ, ਭਾਵੇਂ ਉਹ ਕਿਸੇ ਟਾਟਾ ਸਟੀਲ ਵਰਗੇ ਜਾਂ ਵੱਡੇ ਇੰਡਸਟਰੀਲਿਸਟਾਂ ਦੁਆਰਾ ਭੂਮੀ ਪੂਜਨ ਕਰਾ ਕੇ ਪਹਿਲੀ ਇੱਟ ਲਾਉਣ ਦਾ ਸਮਾਗਮ ਹੋਵੇ। ਇਹ ਪੰਜਾਬ 'ਚ ਬਹੁਤ ਦੇਰ ਬਾਅਦ ਐਦਾਂ ਦੇ ਫੰਕਸ਼ਨ ਸ਼ੁਰੂ ਹੋਏ ਨੇ। ਨਹੀਂ ਪੰਜਾਬ ਉਦਾਸ ਹੋ ਗਿਆ ਸੀ, ਪੰਜਾਬ ਉਦਾਸ ਹੋ ਗਿਆ ਸੀ। ਪੰਜਾਬ ਰਾਜਨੀਤਿਕ ਲੋਕਾਂ ਦੇ ਨੈਗੇਟਿਵਿਟੀ ਨਾਲ ਯੂਥ ਨੂੰ ਇਹਨਾਂ ਨੇ ਭਰਤਾ ਤੇ ਯੂਥ ਜਹਾਜ਼ਾਂ ਦੇ ਜਹਾਜ਼ ਭਰ ਕੇ ਬਾਹਰ ਜਾਣ ਲੱਗ ਗਿਆ।
ਕਿਉਂਕਿ ਲਾਣੇਦਾਰੀ ਜੇ ਕਹੀ ਜਾਊਗਾ ਆਪਣਾ ਘਰ ਘਾਟੇ 'ਚ ਹੈ, ਆਪਣਾ ਘਰ ਘਾਟੇ 'ਚ ਹੈ, ਫਿਰ ਜਵਾਕ ਉਸ ਘਰ 'ਚ ਕਿੰਨਾ ਕੁ ਚਿਰ ਰਹੂਗਾ? ਉਹ ਕਹੂਗਾ ਯਾਰ ਕੋਈ ਹੋਰ ਤਰੀਕਾ ਲੱਭੀਏ, ਫਿਰ ਚੱਲੀਏ ਘਰੋਂ, ਫਿਰ ਨਿਕਲੀਏ, ਕੋਈ ਕੰਮਕਾਰ ਦੇਖੀਏ ਇੱਧਰ ਉੱਧਰ, ਵੀ ਬਾਪ- ਜਦੋਂ ਬਾਪੂ ਹੀ ਕਹੀ ਜਾਂਦਾ ਘਰ ਘਾਟੇ 'ਚ ਹੈ। ਸੋ ਲਾਣੇਦਾਰ ਦਾ ਕੰਮ ਹੁੰਦਾ ਪਰਿਵਾਰ ਨੂੰ ਉਮੀਦ ਦੇਣੀ, ਉਸ ਆਪਦੇ ਪਰਿਵਾਰ ਨੂੰ ਜਿਹੜਾ ਹੈ ਪੋਜ਼ਿਟਿਵਿਟੀ ਦੇਣੀ ਕਿ ਪੁੱਤ ਕੋਈ ਗੱਲ ਨਹੀਂ, ਮਿਹਨਤ ਕਰਕੇ ਆਪਾਂ ਜਿਹੜਾ ਥੋੜਾ ਬਹੁਤ ਕਰਜ਼ਾ ਉਹ ਲਾਹ ਕੇ ਗਾਹਾਂ ਤੋਂ ਬਸ ਆਪਾਂ ਫਿਰ ਜ਼ਮੀਨ ਲੈਣੀ ਸ਼ੁਰੂ ਕਰ ਦਾਂਗੇ। ਬਹੁਤ ਸਾਰੇ ਇਹੋ ਜਿਹੇ ਘਰ ਨੇ ਜਿਹੜੇ ਇਕੱਠੇ ਨੇ, ਜੁਆਇੰਟ ਫੈਮਿਲੀ ਹੈ, ਹਰ ਸਾਲ ਕਿੱਲਾ, ਡੇਢ ਕਿੱਲਾ, ਦੋ ਕਿੱਲੇ ਜ਼ਮੀਨ ਦੇ ਖਰੀਦਦੇ ਨੇ, ਸਾਡੇ ਰਿਸ਼ਤੇਦਾਰੀਆਂ 'ਚ ਨੇ, ਦੋਸਤ ਮਿੱਤਰਾਂ 'ਚ ਨੇ। ਸੋ ਅਸੀਂ ਪੰਜਾਬ ਨੂੰ ਇੱਕ ਪਰਿਵਾਰ ਸਮਝਦੇ ਹਾਂ ਤੇ ਇਸ ਪਰਿਵਾਰ ਨੂੰ ਜਿਹੜੇ ਪੁਰਾਣੇ ਬਜ਼ੁਰਗਾਂ ਨੇ ਘਾਟੇ ਪਾਏ ਹੋਏ ਨੇ ਉਹ ਵੀ ਪੂਰੇ ਕਰਾਂਗੇ, ਮੁੱਕਰਦੇ ਨਹੀਂ, ਪਰ ਇਸ ਪਰਿਵਾਰ ਨੂੰ ਅਸੀਂ ਵਾਧੇ ਵੱਲ ਵੀ ਲੈ ਕੇ ਜਾਵਾਂਗੇ। ਜੇ ਸਾਡਾ ਦੋ ਸਾਲ ਦਾ ਬਜਟ ਦੇਖ ਲਓ, ਜਿਹੜਾ ਪਿਛਲੇ ਦੋ ਸਾਲ 'ਚ ਸਾਡਾ ਹੈ, ਜਦੋਂ ਤੋਂ ਅਸੀਂ ਸੰਭਾਲਿਆ, ਹਰ ਹਰ ਖੇਤਰ ਦੇ ਵਿੱਚ ਹਰਾ ਰੰਗ ਹੈ ਜੀ। ਐਕਸਾਈਜ਼ ਦੇ ਵਿੱਚ ਸਾਡਾ ਸਭ ਤੋਂ ਵੱਧ ਸਾਡੀ ਜਿਹੜੀ ਹੈ ਉਹ ਇਨਕਮ ਹੋਈ ਹੈ, ਅਸੀਂ ਗ੍ਰੀਨ ਆ ਉਹਦੇ ਚ।